ਲੁਧਿਆਣਾ ਅਸੀਂ ਬੁੱਢਾ ਦਰਿਆ ਤੇ ਅਸੀਂ ਮੌਜੂਦ ਹੈਗੇ ਆ ਅੱਜ ਤਸਵੀਰ ਤੁਹਾਡਾ ਨਾਲ ਸਾਂਝ ਕਰਾਂਗੇ ਵਿਸਾਖੀ ਦਾ ਤਿਹਾਰ ਹੈਗਾ ਵਾ ਸੰਤ ਬਰਬੀਰ ਸਿੰਘ ਸੀਚੇਵਾਲ ਉਹਨਾਂ ਨੇ ਕਿਹਾ ਸਿੱਕੀ ਵਿਸਾਖੀ ਵਾਲੇ ਦਿਨ ਇਸ ਦਰਿਆ ਦੇ ਵਿੱਚ ਇਸ਼ਨਾਨ ਕਰਵਾਇਆ ਜਾਵੇਗਾ ਤਾਂ ਤਸਵੀਰਾਂ ਦਿਖਾ ਦਿੰਨੇ ਆ ਕਿਸੇ ਵळे ਇਸ ਦਰਿਆ ਦੇ ਵਿੱਚ ਬਹੁਤ ਗੰਦਗੀ ਹੁੰਦੀ ਸੀ ਪਰ ਅੱਜ ਇਹ ਦਰਿਆ ਸਾਫ਼ ਹੋ ਚੁੱਕਾ ਵਾ ਅੱਜ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਆ ਇੱਥੇ ਇਸ਼ਨਾਨ ਕਰ ਰਹੀ ਆ ਸੰਤ ਬਾਬਾ ਬਲਮੀ ਸਿੰਘ ਸੀਚੇਵਾਲ ਵੀ ਸਾਡੇ ਨਾਲ ਬਹੁਤ ਜੁਨੇ ਗੱਲਬਾਤ ਕਰਾਂਗੇ ਬਾਬਾ ਜੀ ਦਰਿਆ ਬਹੁਤ ਗੰਦਾ ਸੀ ਪਰ ਅੱਜ ਇਸ ਨੂੰ ਸਾਫ਼ ਕਰ ਦਿਖਾਇਆ ਵਾ ਅੱਜ ਇਤਿਹਾਸ ਰਸਤਾ ਵਾ ਵਿਸਾਖੀ ਦਾ ਮੇਲਾ ਲਾਤਾ ਤੁਸੀਂ ਕਹਿੰਦੇ ਬਜ਼ੁਰਗ ਇੱਥੇ ਪਹਿਲਾਂ ਨਹਾਉਂਦੇ ਹੁੰਦੇ ਸੀ ਆ ਕੇ ਅੱਜ ਦੁਬਾਰਾ ਇੱਥੇ ਬਜ਼ੁਰਗ ਦੇਖਣ ਨੂੰ ਮਿਲ ਰਹੇ ਹਨ ਆ ਰਹੇ ਨੇ ਇਸ਼ਨਾਨ ਕਰ ਰਹੇ ਨੇ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ ਅ ਅੱਜ ਕਾਲਾ ਸ਼ਪਨ ਦਾ ਸਾਜਨਾ ਦਿਵਸਾ ਵਿਸਾਖੀ ਦਾ ਪਵਿੱਤਰ ਦਿਹਾੜਾ ਤੇ ਇੱਕ ਗੱਲ ਤੁਹਾਨੂੰ ਪਹਿਲਾਂ ਹੀ ਇਹ ਗੱਲ ਇਹਨੇ ਕਿ ਇਹ ਭੂਖੜੀ ਦੇ ਵਿੱਚ ਹਜੇ ਅੱਗੇ ਕਰਨ ਵਾਲਾ ਕੇ ਪਾਣੀ ਜਾ ਰਿਹਾ ਕਿਉਂਕਿ ਹੌਲੀ ਹੌਲੀ ਇਹ ਸ਼ਹਿਰ ਵਿੱਚ ਵੀ ਪਹੁੰਚੂਗਾ ਪਰ ਭੂਖੜੀ ਦੇ ਵਿੱਚ 30 35 ਸਾਲ ਮਗਰੋਂ ਦੁਆਰਾ ਜਿਹੜਾ ਹੈਗਾ ਇਹ ਪਾਣੀਆਂ ਦੇ ਨਾਲ ਜੁੜਾਵ ਹੋਇਆ ਕਿਉਂਕਿ ਮਝੂਸ ਹੋਣ ਲਗਾ ਲੋਕਾਂ ਨੂੰ ਇਹ ਵਾਕਏ ਬੁੱਢਾ ਦਰਿਆ ਵਾ ਜੇ ਗੰਦਾ ਨਾਲਾ ਬਣਾਇਆ ਤਾਂ ਉਹਦੇ ਜ਼ਿੰਮੇਵਾਰ ਲੁਧਿਆਣਾ ਦੇ ਵਾਸੀ ਐ ਪਰ ਵਿਸ਼ੇ ਬੁੱਢਾ ਦਰਿਆ ਹੀ ਹੋਆ ਇਸ ਨੂੰ ਗੰਦਾ ਨਾਲਾ ਬਣਾਤਾ ਇਸ ਦਰਿਆ ਨੂੰ ਗੰਦਾ ਨਾਲਾ ਬਣਾਤਾ ਇਹ ਚੱਕਰ ਬਣਾ ਲੁਧਿਆਣੇ ਵਾਲਿਆਂ ਨੇ ਕਿਉਂਕਿ ਗੁਰਨਾਨਕ ਬਾਸਾ 1515 ਇਸ ਵੀਰ ਨੂੰ ਲੁਧਿਆਣੇ ਆਏ ਤੇ ਉਦੋਂ ਦੇ ਇੱਥੇ ਲੋਧੀ ਬਾਸਾ ਨੂੰ ਲੋਕਾਂ ਨੇ ਦੱਸਿਆ ਵੀ ਉੱਥੇ ਕੋਈ ਪੂਰਨ ਫਕੀਰ ਆਇਆ ਹੋਇਆ ਵੀ ਤੁਸੀਂ ਜਾ ਕੇ ਦਰਸ਼ਨ ਕਰੋ ਉਹ ਗੁਰੂ ਬਾਸਦ ਜਰਨਾ ਵਿੱਚ ਆਏ ਉਹਨਾਂ ਨੇ ਕਹਿ ਕੇ ਅਸੀਂ ਲੁਧਿਆਣੇ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ ਪਰ ਦਰਿਆ ਸਤਲੁਜ ਰੋੜ ਕੇ ਲੈ ਜਾਂਦਾ ਵੀ ਸਾਡੇ ਤੇ ਕਿਰਪਾ ਕਰੋ ਉਹਨਾਂ ਨੇ ਕਿਹਾ ਕਿ ਤੁਸੀਂ ਬਲ ਜਾ ਤੇ ਜ਼ੁਲਮ ਕਰਨਾ ਛੱਡ ਦਿਓ ਨਿਆਂ ਦਿਓ ਤੇ ਬੁੱਢਾ ਦਰਿਆ 7 ਕੋ ਪਿੱਛੇ ਚੱਲੂਗਾ 7 ਕੋ ਦਾ ਮਤਲਬ 10 ਕਿਲੋਮੀਟਰ ਉਹ 10 ਕਿਲੋਮੀਟਰ ਪਿੱਛੇ ਚਲੇ ਗਿਆ ਕਹਿੰਦੇ ਇਹ ਇਹਨੂੰ ਕਹਿੰਦੇ ਵੀ ਇਹ ਬੁੱਢਾ ਹੋ ਕੇ ਬੱਗੂਗਾ ਭਾਵੇਂ ਦਾ ਪਾਣੀ ਦਾ ਸ਼ਾਂਤ ਹੋ ਕੇ ਜਾਵੇ ਹਾਂ ਹਾਂ ਤਾਕਤ ਨਹੀਂ ਹੋਊਗੀ ਸੋ ਉਹ ਇਹ ਵੀ ਬੁੱਢਾ ਹੋ ਗਿਆ ਲੁਧਿਆਣਾ ਨੂੰ ਵਰਦਾਨ ਦਿੱਤਾ ਕਿ ਦੁਨੀਆ 'ਚ ਮਸ਼ਹੂਰ ਹੋਊਗਾ ਉਹ ਵੀ ਹੋ ਗਿਆ ਪਰ ਲੁਧਿਆਣਾ ਨੇ ਬੁੱਢਾ ਦਰਿਆ ਨੂੰ ਕੀ ਕੀਤਾ ਬਾਬੇ ਨਾਨਕ ਦੀ ਚਰਨ ਸੋ ਪ੍ਰਾਪਤ ਧਰਤੀ ਜਿੱਥੇ ਗੁਰਸੰਗਤਾਂ ਇਸ਼ਨਾਨ ਕਰਦੀਆਂ ਸੀ ਉਹ ਜੋ ਇੰਡਸਟਰੀਅਲ ਪਾਣੀ ਪਾਤਾ ਉਹ ਜੋ ਘੋਆ ਪਾਤਾ ਪਿੰਡਾਂ ਨੇ ਪਾਤਾ ਸਹਰਾਂ ਨੇ ਪਾਤਾ ਤੇ ਫਿਰ ਬੁੱਢਾ دریا ਤੇ ਗੰਦਾ ਨਾਲ ਆਪੇ ਵੜਨਾ ਸੀ ਸੋ ਜੇ ਕਿ ਸ਼ੁਰੂਆਤ ਹੋਈ ਆ ਉਹਨਾਂ ਵਾਲੇ ਸਮੇਂ ਦੇ ਵਿੱਚ ਅਸੀਂ ਦੋਨੇ ਕਿ ਸਾਰਾ ਸ਼ਹਿਰ ਤੋਂ ਅਖੀਰ ਤੱਕ ਇਹ ਪਾਣੀ ਕੱਲਾ ਅ ਲੁਧਿਆਣਾ ਵਾਸਤੇ ਨਹੀਂ ਲੁਧਿਆਣਾ ਤੇ ਗੰਦਾ ਕਰ ਰਿਆ ਇਹਨੂੰ ਰਾਜਸਥਾਨ ਦੇ ਲੋਕ ਵੀ ਰਿਆ ਇੱਕ ਬਹੁਤ ਵੱਡਾ ਜਿਹੜਾ ਹੈ ਪਾਣੀ ਲੋਕਾਂ ਦੇ ਪੀਣ ਲਈ ਵਰਤੇ ਜਾਂਦਾ ਬਾਬਾ ਜੀ ਕੁਝ ਕੁ ਮਹੀਨੇ ਪਹਿਲਾਂ ਜਦੋਂ ਤੁਸੀਂ ਇੱਥੇ ਆਏ ਸੀ ਇੱਥੇ ਗੋਬਰ ਦੇ ਢੇਰ ਲੱਗੇ ਸਿਗੇ ਗੰਦਗੀ ਬਹੁਤ ਸੀਗੀ ਅੱਜ ਇਹਦੇ ਚ ਗੁਲਾਬ ਤੇ ਫੁੱਲ ਤਰ ਦੇ ਨਜ਼ਰ ਆ ਰਹੇ ਨੇ ਕਿੰਨਾ ਖੁਸ਼ੀ ਮਹਿਸੂਸ ਹੁੰਦਾ ਜਦੋਂ ਇਹ ਦਰਿਆ ਨੂੰ ਸਾਫ਼ ਕਰ ਦਿੱਤਾ ਵਾ ਅੱਗੇ ਜਾ ਕੇ ਹੁਣ ਲੁਧਿਆਣਾ ਵੀ ਸਾਫ਼ ਕਰਨਾ ਵਾ ਤੁਹਾਨੂੰ ਆਪ ਕਰਦੇ ਆ ਗੁਰਨਾਨਕ ਬਾਦਸ਼ਾਹ ਦਾ ਉਹਦੀ ਕਿਰਪਾ ਨਾਲ ਹੁੰਦਾ ਬੰਦੇ ਦੇ ਹੱਥ ਕੁਛ ਨਹੀਂ ਬੰਦਾ ਤੇ ਫੜਾ ਮਾਰ ਸਕਦਾ ਜਿਸ ਕਾਕਾਰ ਦਿੱਤੇ ਨਹੀਂ ਗਿਆ ਮਾਨਸ ਕੀਆ ਵਿਚਾਰਾ ਰਾਮ ਗੁਰੂ ਨੇ ਕਿਰਪਾ ਕੀਤੀ ਹੈ ਇਸ ਬੁੱਢੇ ਦਰਿਆ ਦੀ ਸੁਣੀ ਗਈ ਹੈ ਬਾਬੇ ਨਾਨਕ ਨੇ ਸੁਣ ਲਈ ਹੈ ਤੇ ਸੰਗਤਾਂ ਦੇ ਵਿੱਚ ਉਹੀ ਵਸਦਾ ਸੰਗਤਾਂ ਨੇ ਸੇਵਾ ਕਰਕੇ ਇਹ ਅੱਜ ਪੂਖੜੀ ਪਿੰਡ ਜਿਹੜਾ ਹੈ ਉਹ पूरा नगर की इलाके इते स्नान ਕਰਨ ਲਿਆ ਬਾਬਾ ਜੀ ਬਹੁਤ ਸਾਰੀ ਕੋਸ਼ਿਸ਼ ਕੀਤੀ ਇਸ ਦਰਿਆ ਨੂੰ ਸਾਫ਼ ਕਰਨ ਦੀ ਬੜੀਆਂ ਕੋਸ਼ਿਸ਼ਾਂ ਪੈਸੇ ਬਹੁਤ ਆਏ ਇਸ ਦਰਿਆ ਦੇ ਲਈ ਹੁਣ ਲੱਗਦਾ ਕਿ ਜਾ ਕੇ ਕਿੰਨਾ ਕੁ ਸਫਲ ਹੋ ਜਾਵੇਗਾ ਕਿ ਲੱਗਦਾ ਕਿ ਬੁੱਢਾ ਦਰਿਆ ਪੂਰਾ ਇਹ ਸਾਫ਼ ਹੋ ਜਾਏਗਾ ਇਸ ਤਰ੍ਹਾਂ ਹਰ ਇੱਕ ਜਗ੍ਹਾ ਇਸ਼ਨਾਨ ਘਾਟ ਬਣਾਏ ਜਾਣਗੇ ਇਸ਼ਨਾਨ ਕਰਨਗੇ ਲੋਕ ਗੁਰੂ ਦੇ ਹੱਥਾਂ ਕੋਸ਼ਿਸ਼ਾਂ ਕਰਨੀਆਂ ਬੰਦੇ ਦਾ ਫਰਜ਼ ਹੈ ਕੋਸ਼ਿਸ਼ ਕਰ ਰਿਹਾ ਤੇ ਪਰ ਅਸੀਂ ਕੋਈ ਸਰਕਾਰ ਦਾ ਪੈਸਾ ਹਜੇ ਤੱਕ ਨਹੀਂ ਵਰਤੇ ਆ ਦੇ ਵਿੱਚ ਆ ਦੇ ਵੀ ਇਹ ਘਾਟ ਬਣਿਆ ਜੇ ਸੇਵਾ ਦੇ ਕਾਰਜ ਨਹੀਂ ਚੱਲ ਰਹੇ ਇਹ ਸੰਗਤਾਂ ਦੇ ਪੈਸੇ ਨਾਲ ਚੱਲ ਰਹੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਬੱਚੇ ਇਸ਼ਨਾਨ ਕਰ ਰਹੇ ਨੇ ਬਜ਼ੁਰਗ ਇਸ਼ਨਾਨ ਕਰ ਰਹੇ ਨੇ ਦਿਲ ਦਿਲ ਦੇ ਵਿੱਚ ਧੰਨਵਾਦ ਅਸੀਂ ਕਰਦੇ ਗੁਰੂ ਪਾਤਸ਼ਾਹ ਦਾ ਮਾਣ ਤਾਂ ਉਹਦੇ ਗੁਰੂ ਨਾਨਕ ਦੇ ਜਨਮ ਜਾਵੇ ਪਾਤਸ਼ਾਹ ਤੂੰ ਬੜਾ ਬਿਆਨਤਾ ਤੂੰ ਬਹੁਤ ਬਿਆਨਤਾ ਜੋ ਤੁਸੀਂ ਜਾਵੇਂ ਉਹ ਕਰ ਸਕਦਾ ਕਰਵਾ ਸਕਦਾ ਬੰਦੇ ਨੂੰ ਤੇ ਮਾਨ ਦਿੰਦਾ ਕਰਾਉਣ ਵਾਲਾ 2000 ਕਰਨ ਕਰਾਉਣ ਹਾਰ ਸਵਾਮੀ ਸਗਲ ਕਟਾ ਕੇ ਅੰਤਨ ਜਾਵੇ ਬਾਬੇ ਨਾਨਕ ਦੀ ਕਿਰਪਾ ਵਿਰੋਧੀਆਂ ਨੇ ਕੀ ਜਵਾਬ ਦੇਣਾ ਚਾਹਗੇ ਬੜੇ ਸਵਾਲ ਚੱਕੇ ਸੀਚਵਲ ਮੋਡਲ ਦੇ ਸਾਡਾ ਕੋਈ ਵਿਰੋਧੀ ਹੈ ਹੀ ਨਹੀਂ ਤੇ ਨਾ ਹੀ ਕਿਸੇ ਉਹ ਮਾਰੇ ਸਵਾਲ ਚੱਕਦੇ ਨੇ ਨੋ ਚਲੋ ਸਵਾਲ ਕਰਨਾ ਸੁਭਾਅ ਆ ਕਰਨੀ ਵੀ ਚਾਹੀਦੇ ਆ ਜਿਹੜੀ ਜੀ ਨਹੀਂ ਸਮਝ ਆਉਂਦੀ ਐ ਜੇ ਜੇ ਕਰ ਵੀ ਲਵੇ ਤਾਂ ਕੋਈ ਹੱਲ ਨਹੀਂ ਉਹਨਾਂ ਦਾ ਜਵਾਬ ਗੁਰੂ ਨਾਨਕ ਦੇਊਗਾ ਕਿਉਂਕਿ ਅਸੀਂ ਉਹਦਾ ਗਾਰਜ ਕਰਦੇ ਆ ਅਸੀਂ ਕਿਸੇ ਲੋਕਾਂ ਦੇ ਕਰਕੇ ਨਹੀਂ ਲੱਗੇ ਅਸੀਂ ਤਾਂ ਬਹੁਤ ਮੇ ਜੋ ਸਾਲ ਨੂੰ ਸੰਦੇਸ਼ ਦਿੱਤਾ ਜਿੰਨੀ ਕਿ ਸਮਝ ਪਾਈ ਆ ਉਹਨੂੰ ਸਮਝ ਕੇ ਲੱਗੇ ਹੋਏ ਕਿ ਸਾਡਾ ਫਰਜ਼ ਬਣਦਾ ਜਿੰਨੀ ਕਿ ਕਿਸੇ ਦੀ ਡਿਊਟੀ ਲਈ ਹੋ ਆਪੋ ਆਪਣੀ ਵਿਜਾਈ ਜਾਂਦਾ 15 ਕਿਲੋਮੀਟਰ ਦਾ ਦਰਿਆ ਹੈਗਾ ਵਾ ਹੁਣ ਕਦੋਂ ਤੱਕ ਇਹ ਟੀਚਾ ਲੈ ਕੇ ਚੱਲਦੇ ਹੋ ਕਿ ਇਹ ਪੂਰਾ ਸਾਫ਼ ਕਰਦਾਂਗੇ ਕੋਈ ਅਸੀਂ ਵਾਦਾ ਨਹੀਂ ਕਰਦੇ ਕੈਮਰਾ ਮੋਰੇ ਖੜਕੇ ਅਸੀਂ ਲੱਗੇ ਹੋਏ ਆ ਲੱਗੇ ਰਵਾਂਗੇ ਜਿਸ ਦਿਨ ਉੱਥੇ ਸਾਫ਼ ਹੋ ਗਿਆ ਘਾਟ ਬਣੇ ਹੋਏ ਆ ਲੁਧਿਆਣਾ ਘਾਟ ਬਣੇ ਹੋਏ ਆ ਪਰ ਉਹ ਅਸੀਂ ਜਿਸ ਤਰ੍ਹਾਂ ਤੁਸੀਂ ਕੈਮਰਾ ਲੈ ਕੇ ਅੱਜ ਆਏ ਆ ਬਣੇ ਤੋਂ ਇਸੇ ਤਰ੍ਹਾਂ ਅਸੀਂ ਯਾਦ ਕਰਦੇ ਆ ਕਿ ਉੱਥੇ ਵੀ ਇਦਾਂ ਦਾ ਪਾਣੀ ਚੱਲੇ ਸੰਗਤਾਂ ਇਸ਼ਨਾਨ ਕਰਨ ਉੱਥੇ ਵੀ ਤੁਸੀਂ ਆਓ ਤੇ ਉਹਨੂੰ ਉਹਨੂੰ ਵੀ ਦੇਖੋਗੇ ਵੀ ਇੱਥੇ ਪਹੁੰਚ ਗਏ ਬਾਬਾ ਜੀ ਲੋਕਾਂ ਨਾਲ ਗੱਲਬਾਤ ਕੀਤੀ ਤੁਸੀਂ ਇੱਥੇ ਕਿੰਨੀ ਕੁ ਦੇਰ ਬਾਅਦ ਇਹ ਦੁਵਾਰਾ ਜਿਹੜਾ ਵੀ ਇੱਥੇ ਲੋਕ ਇਸ਼ਨਾਨ ਕਰ ਰਹੇ ਨੇ ਵੀ ਸਾਖੀ ਦਾ ਮੇਲਾ ਲੱਗ ਰਿਹਾ ਵਾ ਕੋਈ ਗੱਲਬਾਤ ਦੱਸਿਆ ਲੋਕਾਂ ਨੇ ਜੇ ਜੇ ਤੁਸੀਂ ਇਹ ਕਿ ਮੈਂ ਮੋਰੇ ਕਰੋ ਤਾਂ ਤੁਹਾਨੂੰ ਸਹੀ ਗੱਲ ਦੱਸਣਗੇ ਕਿਉਂ ਬਈ ਅੱਜ ਪਿੰਡ ਦੇ ਲੋਕ ਜਿਹੜੇ ਹੈਗੇ ਨੇ ਉਹ ਸਾਡੇ ਨਾਲ ਮੌਜੂਦ ਵੀ ਗੱਲਬਾਤ ਕਰ ਤੁਸੀਂ ਇਸੇ ਪਿੰਡ ਦੇ ਹੋ ਜੀ ਹਾਂ ਜੀ ਹਾਂ ਜੀ ਕਦੋਂ ਤੋਂ ਇੱਥੇ ਤੁਸੀਂ ਸੁਣਿਆ ਹੋਊ ਆਪਣੇ ਬਜ਼ੁਰਗਾਂ ਤੋਂ ਇੱਥੇ ਇ ਇੱਥੇ ਟੱਟ ਟੋਲੇ ਹੁੰਦੇ ਸੀ ਸਾਡੇ ਸੀ ਟੋਲੇ ਆਉਂਦੇ ਸੀ ਅਸੀਂ ਉੱਧਰ ਸੀ ਉਹ ਛੱਪੜ ਹੁੰਦੇ ਸੀ ਉੱਧਰ ਹਾਂਜੀ ਹਾਂਜੀ ਸਮਝਦੇ ਕਿੰਨੇ ਕਸਾਲਾ ਬਾਅਦ ਇੱਥੇ ਮੇਲਾ ਲੱਗਿਆ ਵਾ ਵਿਸਾਖੀ ਦਾ ਮੇਲਾ ਲੋਕ ਇਸ਼ਨਾਨ ਕਰ ਰਹੇ ਨੇ ਤੁਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਹੋਊਗਾ ਕਿ ਇੱਥੇ ਇਸ਼ਨਾਨ ਕਰਦੇ ਸੀ ਬਸ ਦੇਖਿਆ ਆਪਣੇ ਅੱਖਾਂ ਨਾਲ 30 ਸਾਲ ਪਹਿਲਾਂ ਪਾਣੀ ਬਿਲਕੁਲ ਸਾਫ਼ ਹੁੰਦਾ ਸੀਗਾ ਤੇ 30 ਸਾਲਾਂ ਬਾਅਦ ਦੁਬਾਰਾ ਅਸੀਂ ਆਹ ਮਾਹੌਲ ਦੇਖ ਰਹੇ ਆ ਤੇ ਬਾਬਾ ਜੀ ਦਾ ਬਹੁਤ ਧੰਨਵਾਦ ਆ ਹੋਰ ਕੋਈ ਕਰ ਵੀ ਨਹੀਂ ਸੀ ਸਕਦਾ ਸਰਕਾਰਾਂ ਮੈਂ ਕਿੱਥੇ ਕਰਦੀਆਂ ਸੀਗੀਆਂ ਤੇ ਬਾਬਾ ਜੀ ਨੇ ਜਿਹੜਾ ਕੰਮ ਕਰਤਾ ਕੋਈ ਨਹੀਂ ਸੀ ਕਰ ਸਕਦਾ ਤੇ ਅੱਜ ਪੂਰੇ ਤੇ ਲੋਕਾਂ ਦਾ ਬਹੁਤ ਖੁਸ਼ੀ ਦਾ ਮਾਹੌਲ ਹੈ ਕਿ ਮੇਲਾ ਲੱਗ ਗਿਆ ਬਹੁਤ ਸੰਗਤ ਪਿੱਛੇ ਆ ਰਹੀ ਹੈ ਹਜ਼ਾਰਾਂ ਦੇ ਹਿਸਾਬ ਨਾਲ ਤੁਸੀਂ ਅਕਸਰ ਇਸ ਦਰਿਆ ਤੇ ਆਉਂਦੇ ਹੋਗੇ ਇੱਥੇ ਗੋਬਰ ਪੈਰ ਦਾ ਨਜ਼ਰ ਆਊਗਾ ਜਾਂ ਕੈਮੀਕਲ ਪੈਰ ਦਾ ਨਜ਼ਰ ਆਊਗਾ ਅੱਜ ਇੱਥੇ ਗੁਲਾਬ ਦੀਆਂ ਪਕਤੀਆਂ ਦਿਖਦੀਆਂ ਗੁਲਾਬ ਦਿਖ ਰਿਹਾ ਮੈਂ ਕਹਾਂ ਜੀ ਮਾਹੌਲ ਹੀ ਬਦਲ ਗਿਆ ਹੈ ਮਤਲਬ ਸੋਚਿਆ ਨਹੀਂ ਸੀ ਕਿ ਇਦਾਂ ਹੋ ਜਾਊਗਾ ਇਹਤੇ ਪਤਾ ਨਹੀਂ ਬਾਬਾ ਜੀ ਨੇ ਕਿਹੜੇ ਹਿਸਾਬ ਨਾਲ ਕਰਤਾ ਹੋਇਆ ਪ੍ਰਮਾਤਮਾ ਦੇ ਕੁਦਰਤ ਵੱਲੋਂ ਕੋਈ ਨਹੀਂ ਸੋਚਦਾ ਵੀ ਇਹ ਕੰਮ ਹੋ ਸਕਦਾ ਹੁਣ ਲੋਕਾਂ ਨੂੰ ਇਹ ਚਾਹੀਦਾ ਵੀ ਆਪਾਂ ਇਹਦੇ ਵਿੱਚ ਗੰਦ ਨਾ ਪਾਈਏ ਜਿਹੜਾ ਸਾਫ਼ ਹੋ ਗਿਆ ਵੀ ਉਹਨੂੰ ਆਪਾਂ ਸਾਫ਼ ਰੱਖੀਏ ਕਿਉਂ ਲੋਕ ਸਾਫ਼ ਦੇਣਗੇ ਫੇਰ ਆ ਬਾਬਾ ਜੀ ਨੇ ਆਪਣਾ ਕੰਮ ਕਰਤਾ ਪਰ ਜੇ ਅਸੀਂ ਫੇਰ ਵੀ ਇਹਦੇ ਵਿੱਚ ਧੱਕੇ ਨਾਲ ਕੂੜਾ ਆ ਜਾ ਗੰਦ ਲਫਾਫੇ ਸੁੱਟਾਂਗੇ ਫੇਰ ਉਹ ਮਾੜੀ ਗੱਲ ਆ ਹੁਣ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਨਾਲ ਜੀ ਦੱਸਿਆ ਕਿ 23 ਸਾਲ ਪਹਿਲਾਂ ਇੱਥੇ ਬਹੁਤ ਵਧੀਆ ਕੰਮ ਹੁੰਦਾ ਸੀਗਾ 23 ਸਾਲ ਪਹਿਲਾਂ ਪੂਰਾ ਪਾਣੀ 30 ਸਾਲ ਪਹਿਲਾਂ ਸਾਫ਼ ਸੀਗਾ ਜਦੋਂ ਕਿ ਡੰਗਾਂ ਡੁੰਗਾਂ ਦੇ ਜੂਰ ਨਹੀਂ ਸਾਲ ਬਾਅਦ ਪੈਰ ਰੱਖਿਆ ਦੁਆਰਾ ਹਾਂਜੀ ਹਾਂਜੀ ਬਿਲਕੁਲ ਹਾਂ ਗੰਦਾ ਸੀ ਨਾ ਨਹੀਂ ਰੱਖੀਦਾ ਸੀ ਅੱਜ ਵਿੱਚ ਖੜੇ ਆ ਅੱਜ ਤਾਂ ਪੂਰਾ ਸਾਫ਼ ਆ ਜੀ ਬੜੀ ਖੁਸ਼ੀ ਆ ਕਿਉਂਕਿ ਸਾਡੇ ਜਿਹੜੇ ਪਾਣੀ ਗੰਦੇ ਹੋਗੇ ਸੀ ਬੋਰਾਂ ਦੇ ਪਾਣੀ ਖਰਾਬ ਹੋਗੇ ਸੀ ਤੇ ਜਦੋਂ ਸਾਫ਼ ਹੋ ਗਿਆ ਤੇ ਉਹਦੇ ਵਿੱਚ ਵੀ ਫਰਕ ਪਾਊਗਾ ਹੌਲੀ ਹੌਲੀ ਪਾਣੀ ਸਾਫ਼ ਹੋਣਗੇ ਬਿਮਾਰੀਆਂ ਕੈਂਸਰ ਦੇ ਨਾਲ ਲੋਕ ਮਰਦੇ ਪਿਆ ਤੇ ਹੁਣ ਆਪੇ ਜਦੋਂ ਸਾਫ ਹੋ ਗਿਆ ਅੱਗੇ ਸਾਰੇ ਸਾਰਾ ਕੁਝ ਸਹੀ ਹੋ ਜਾਊਗਾ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਬਿਲਕੁਲ ਬਾਬਾ ਜੀ ਦਾ ਧੰਨਵਾਦ ਕਰ ਰਹੇ ਨੇ ਤਾਂ ਇੱਥੇ ਛੋਟੇ ਛੋਟੇ ਬੱਚੇ ਇਸ਼ਨਾਨ ਕਰ ਰਹੇ ਨੇ ਬਜ਼ੁਰਗ ਇਸ਼ਨਾਨ ਕਰ ਰਹੇ ਨੇ ਤਾਂ ਗੁਲਾਬ ਦੇ ਫੁੱਲ ਇਹਦੇ ਵਿੱਚ ਤੈਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਇਹ ਇੱਕ ਚੰਗਾ ਪ੍ਰਾਲਾ ਜੋ ਪਿੰਡ ਭੂਖੜੀ ਦੇ ਵਿੱਚ ਸ਼ੁਰੂ ਹੋ ਚੁੱਕਾ ਵੈ ਇਸ ਦੀ ਸ਼ੁਰੂਆਤ ਹੋ ਚੁੱਕੀ ਆ ਬੁੱਢਾ ਦਰਿਆ ਜਿਹੜਾ ਵਾ ਇੱਥੇ ਸ਼ੁਰੂ ਹੁੰਦਾ ਵਾ ਤਾਂ ਇਹ ਲੁਧਿਆਣੇ ਦੇ ਵਿੱਚ ਜਾ ਕੇ ਗੰਦਾ ਹੋ ਜਾਂਦਾ ਵਾ ਤਾਂ ਲੁਧਿਆਣੇ ਦੇ ਲੋਕਾਂ ਨੇ ਇਸ ਨੂੰ ਗੰਦਾ ਕੀਤਾ ਵਾ ਤਾਂ ਹੁਣ ਜ਼ਿੰਮੇਵਾਰੀ ਜਿਹੜੀ ਆ ਸਤਪੰਥੀ ਬੀਬੀ ਦੇ ਬਾਬਾ ਸੀਚੇਵਾਲ ਜੀ ਉਹਨਾਂ ਨੇ ਚੱਕੀ ਆ ਤਾਂ ਇਸ ਨੂੰ ਸਾਫ਼ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਜਲਦ ਪੂਰੇ ਲੁਧਿਆਣੇ ਦੇ ਵਿੱਚ ਦਰਿਆ ਜਿਹੜਾ ਵਾ ਸਾਫ਼ ਨਜ਼ਰ ਆਵੇਗਾ ਇਸ ਦੇ ਵਿੱਚ ਜਗ੍ਹਾ-ਜਗ੍ਹਾ ਤੇ ਘਾਟ ਬਣਾ